ਸਾਡੇ ਵਰਗਾ ਮਾੜਾ ਬੰਦਾ ਹੀ ਤਿਆਰ ਕਰਦਾ ਇਹਨਾਂ ਨੂੰ ਬਾਈ, ਹਨਾ। ਇਹ ਗੱਲ ਤੁਸੀਂ ਵੀ ਦੇਖਿਓ, ਨੋਟ ਕਰੀ ਹੋਊ ਬਾਈ, ਤਕੜੇ ਬੰਦੇ ਕੋਲ ਜਾਨਵਰ ਚੰਗਾ ਨਹੀਂ ਹੋਊਗਾ, ਪਰ ਮਾੜੇ ਕੋਲ ਚੰਗਾ ਹੋਊਗਾ ਨਾ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੀਰੋ, ਕੀ ਹਾਲ ਚਾਲ ਬਾਈ ਸਾਰੇ ਭਰਾਵਾਂ ਦਾ? ਤੇ ਲੈ ਮਿੱਤਰੋ ਬਾਈ, ਅੱਜ ਆ ਗਏ ਆਪਾਂ ਫਿਰ ਨਵਾਂ ਬਲੌਗ ਲੈ ਕੇ, ਜਿਹੜੇ ਤੁਸੀਂ ਇੰਨੀ ਵੇਟ ਕਰਦੇ ਹੁੰਦੇ ਬਲੌਗ ਦੀ, ਹਨਾ। ਤੇ ਬਾਬੇ ਅੱਜ ਦਾ ਬਲੌਗ ਆਪਾਂ ਲੈ ਕੇ ਆਏ ਆ, ਤੁਹਾਨੂੰ ਸ਼ੌਂਕ ਕਰਾਵਾਂਗੇ ਇੱਕ ਤਾਂ ਬਾਈ ਜਾਨਵਰਾਂ ਦਾ, ਤੇ ਬਾਈ ਜਾਨਵਰਾਂ ਵਾਲੇ ਜਾਨਵਰ ਕਹਿੰਦਾ ਸੀ। ਬਾਕੀ ਮੇਰੇ ਵੀਰੋ ਤੁਹਾਨੂੰ ਦੱਸਾਂਗੇ ਕੁਛ ਖੁਰਾਕ ਖਰੂਕ, ਪਾਣੀ ਪੂਣੀ, ਹਨਾ, ਜਿਹੜਾ ਆਪਾਂ ਪਾਉਣੇ ਹੁੰਦੇ ਜਾਨਵਰਾਂ ਨੂੰ। ਤੇ ਜੇ ਤੁਸੀਂ ਬਣੇ ਰਹੋ ਬਈ ਬਲੌਗ ਨਾਲ। ਇਹ ਹੁਣ ਬਲੌਗ ਤਾਂ ਆਪਾਂ ਰੈਗੂਲਰ ਵਾਂਗੂ ਹੀ ਕਰਾਂਗੇ। ਕੁਛ ਆਪਾਂ ਨਵੇਂ ਜਾਨਵਰ ਲੈ ਕੇ ਆਉਣੇ ਆਪਣੇ ਕੋਲੇ ਘਰੇ, ਸੋ ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ ਜਿਹੜੇ ਜਿਹੜੇ ਆਪਾਂ ਲੈ ਕੇ ਆਵਾਂਗੇ। ਕੁਛ ਤਾਂ ਹਨਾ ਜਲਦੀ ਲੈ ਕੇ ਆਵਾਂਗੇ, ਬਸ ਤੁਹਾਡੇ ਸਪੋਰਟ ਦੀ ਲੋੜ ਆ ਬਾਬੇ ਥੋੜ੍ਹਾ ਜਿਹਾ ਨਾ। ਤੁਹਾਨੂੰ ਪਤਾ ਯਾਰ, ਇੱਕ ਵਾਰੀ ਜਦੋਂ ਤੁਸੀਂ ਚੱਕ ਦਿੰਦੇ ਹੋ ਕੰਮ ਵੀ ਹਾਂ ਬਾਈ ਪਾਇਆ ਕਰੋ ਵੀਡੀਓਆਂ, ਫਿਰ ਸਾਨੂੰ ਬੂਸਟ ਮਿਲ ਜਾਂਦਾ, ਫਿਰ ਅਸੀਂ ਫੱਟੇ ਚੱਕ ਦਿੰਦੇ ਹਾਂ। ਸੋ ਹੁਣ ਆਪਾਂ ਤੁਹਾਨੂੰ ਚਲੋ ਬਾਈ ਮਿਲਦੇ ਹਾਂ ਫਿਰ ਉੱਥੇ ਜਾ ਕੇ। ਮੈਂ ਮਾੜਾ ਤੁਰਦਾ ਘਰੋਂ, ਨਾਲੇ ਤੁਹਾਨੂੰ ਧਰਮਪਾਲ ਨਾਲ ਮਿਲਵਾਉਣੇ, ਨਾਲੇ ਤੁਹਾਨੂੰ ਹਰਪ੍ਰੀਤ ਵਾਲੇ ਜਾਨਵਰ ਦਿਖਾਵਾਂਗੇ। ਜੋੜੀ ਬਹੁਤ ਚੰਗੀ ਫਿਰਦੀ ਹੈ, ਪੱਠੀ ਦਿਖਾਵਾਂਗੇ ਆਪਣੇ ਘਰ ਵਾਲੀ ਬਾਈ, ਬਹੁਤ ਗੁੱਡ। ਤੇ ਚਲੋ ਫਿਰ ਮਿਲਦੇ ਹਾਂ ਬਾਬੇ ਉੱਥੇ ਜਾ ਕੇ। ਹਾਂਜੀ ਮੇਰੇ ਵੀਰੋ, ਕਹਿੰਦੇ ਮੇਰੇ ਵੀਰੋ ਹਰਪ੍ਰੀਤ ਭਾਜੀ ਹੁਣਾਂ ਕੋਲੇ ਪਹੁੰਚ ਚੁੱਕੇ ਹਾਂ ਆਪਾਂ। ਤੇ ਹਰਪ੍ਰੀਤ ਭਾਜੀ ਹੁਣ ਬਿੱਠਾਂ ਦਿਖਾਉਣਗੇ, ਕਿਉਂਕਿ ਜਾਨਵਰਾਂ ਦੇ ਅੰਦਰ ਡੀਵਾਰਮਿੰਗ ਕਰਨ ਵਾਲੀ ਆ, ਡੀਵਾਰਮਿੰਗ ਦੀ ਦਿੱਕਤ ਆ ਰਹੀ ਹੈ ਸਾਨੂੰ। ਆਹ ਦੇਖੋ ਵੀਰ ਜੀ ਹੋਣੀ ਕੰਮ ਕਰ ਰਹੇ ਨੇ। ਤੇ ਆਪਾਂ ਤੁਹਾਨੂੰ ਹੁਣ ਸ਼ੌਂਕ ਕਰਾਵਾਂਗੇ ਉਹ ਜੋੜੇ ਦਾ, ਜੋ ਜੋੜਾ ਅਸੀਂ ਬਹੁਤ ਹੀ ਜ਼ਿਆਦਾ ਰੀਝ ਨਾਲ ਲਗਾਇਆ ਹੋਇਆ ਆ, ਜਿਨ੍ਹਾਂ ਦੇ ਅਸੀਂ ਬੱਚੇ ਲੈ ਰਹੇ ਆ। ਫਿਲਹਾਲ ਇੱਕ ਵਾਰੀ ਬੱਚੇ ਲੈਤੇ ਸੀ, ਆਂਡੇ ਲੈਤੇ ਸੀਗੇ, ਬੱਚੇ ਨਹੀਂ ਨਿਕਲੇ ਬਈ। ਬੱਚੇ ਨਾ ਨਿਕਲਣ ਦਾ ਕਾਰਨ ਵੀ ਸਾਡਾ ਵੀਰ ਹੀ ਹੈ ਹਰਪ੍ਰੀਤ ਭਾਜੀ ਹੋਣੀ, ਕਿਉਂਕਿ ਬਈ ਇਹ ਵੀ ਤੁਹਾਨੂੰ ਇੱਕ ਸਿੱਖਿਆ ਦੀ ਗੱਲ ਦਿੰਨੇ ਆ ਬਈ, ਇਹਨੇ ਨਾ ਸੱਤ ਵਾਰੀ ਆਂਡੇ ਹਿਲਾਤੇ, ਇੱਕ ਮੁਰਗੀ ਦੀ ਜਗ੍ਹਾ ਹਿਲਾਈ ਜਾਂਦਾ ਰਹਿੰਦਾ ਵਾਰ-ਵਾਰ ਇਹ ਬੰਦਾ ਯਾਰ। ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਇਹ ਕੰਮ ਨਹੀਂ ਕਰਨਾ, ਪਰ ਬਈ ਇਹ ਆਂਡੇ ਦੀ ਜਗ੍ਹਾ ਹਿਲਾਉਂਦਾ। ਪਹਿਲਾਂ ਤਾਂ ਉੱਥੇ ਰੱਖਤੀ ਉਹ ਪਰਲੇ ਘਰ 'ਚ, ਜਿਹੜਾ ਉਹ ਤੁਹਾਨੂੰ ਪਿੱਛੇ ਘਰ ਦਿਸ ਰਿਹਾ। ਫਿਰ ਉੱਥੋਂ ਚੱਕ ਕੇ ਬਈ ਇਹਨੇ ਘਰੇ ਲਿਆਂਦੀ, ਘਰੇ ਲਿਆ ਕੇ ਫਿਰ ਇਹਨੇ ਬਈ ਗੋਲ ਪਿੰਜਰੇ 'ਚ ਬਾਹਤੀ। ਹੁਣ ਐਂ ਕਰ ਕਰਕੇ ਉਹ ਮੁਰਗੀ ਦੇ ਆਂਡੇ ਖਰਾਬ ਹੋ ਗਏ ਸੀਗੇ। ਹੁਣ ਦੁਬਾਰੇ ਬੱਚੇ ਕਢਾਵਾਂਗੇ ਆਪਾਂ, ਉਦੋਂ ਤੁਹਾਨੂੰ ਬੱਚੇ ਦਿਖਾਵਾਂਗੇ ਨਾਲੇ ਤਾਂ, ਤੇ ਨਾਲੇ ਅੱਜ ਆਪਾਂ ਤੁਹਾਨੂੰ ਜੋੜਾ ਦਿਖਾਉਣਾ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ ਆਪਣੇ ਘਰ ਦੇ ਬੱਚੇ ਕਿਸੇ ਕੋਲ ਫਿਰਦੇ ਆ। ਹਾਂਜੀ ਮੇਰੇ ਵੀਰੋ, ਹਰਪ੍ਰੀਤ ਭਾਜੀ ਨਾਲ ਹੈ ਆਪਣੇ। ਤੇ ਹੁਣ ਆਪਾਂ ਤੁਹਾਨੂੰ ਕਰਾਵਾਂਗੇ ਜੀ ਜੋੜੇ ਦਾ ਸ਼ੌਂਕ, ਨਾਲੇ ਉਹ ਜੋੜੇ ਦੀ ਇੱਕ ਪੱਠੀ ਦਿਖਾਵਾਂਗੇ ਆਪਾਂ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪੱਠਾ ਤੇ ਮੁਰਗੀ, ਜਿਹਦੇ ਬੱਚਾ ਆਪਾਂ ਕਢਾ ਰਹੇ ਆ ਤੇ ਜਿਹੜਾ ਜੋੜਾ ਹੈਗਾ ਵੀਰੋ। ਤੇ ਆਹ ਆ ਜੀ ਆਪਣਾ ਜੋੜਾ, ਠੀਕ ਹੈ ਜੀ। ਪਹਿਲਾਂ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਮਾਦੀ ਬਾਈ ਹਰਪ੍ਰੀਤ ਵਾਲੀ, ਇੱਧਰ ਨੇੜੇ ਲਿਆਓ ਕੈਮਰਾ ਮਾੜਾ ਜਿਹਾ।
ਇਹ ਪੱਠੀ ਆ, ਵਾਹ।
ਠੀਕ ਹੈ ਜੀ, ਆਹ ਆ ਜੀ, ਜਮਾ ਨੇੜੇ ਆ ਜਾਓ, ਕੋਈ ਚੱਕਰ ਨਹੀਂ। ਪਹਿਲਾਂ ਤਾਂ ਜੀ ਕਰੋ ਲੱਤਾਂ ਦਾ ਸ਼ੌਂਕ। ਇਹ ਬਾਈ ਮਾਦੀ ਆਪਣੇ ਘਰ ਦੇ ਉਹ ਵੱਡੀ ਮਾਦੀ ਦੀ ਹੈ ਜਿਹੜੀ ਆਪਣੇ ਕੋਲ ਹਰੀਆਂ ਲੱਤਾਂ ਵਾਲੀ ਬਲੱਡ ਲਾਈਨ ਮਸ਼ਹੂਰ ਹੋਈ ਸੀ। ਠੀਕ ਹੈ ਜੀ। ਦੂਜਾ ਬਾਈ ਹੁਣ ਬਹੁਤ ਬੰਦੇ ਕਹਿਣਗੇ ਵੀ ਯਾਰ ਠੀਕ ਹੈ, ਨਾਰਮਲ ਆ ਮਾਦੀ, ਪਰ ਬਾਈ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ ਬਸ। ਐਂਡ ਜਿਹੜੀ ਚੀਜ਼ ਦਾ ਹੁੰਦਾ ਨਾ ਐਂਡ, ਕਿ ਬਸ ਵੀ ਯਾਰ ਪਤਾ ਲਵਾ ਦਿਓ ਵੀ ਚੀਜ਼ ਕਿੱਥੇ ਹੈ, ਤਾਂ ਚੀਜ਼ ਬਾਈ ਆਹ ਸੀ ਬਸ। ਨੋਕ ਦੇਖੋ ਜੀ, ਨੋਕ ਦੀ ਕੁਆਲਿਟੀ ਦੇਖੋ। ਬਾਕੀ ਤੁਹਾਨੂੰ ਹਰਪ੍ਰੀਤ ਦੱਸੂ ਕਿਹੇ ਜੀ ਲੈ ਕੇ ਆਏ ਸੀ ਤੇ ਕਿਹੇ ਜੀ ਹੋਈ ਹੈ।
ਇਹ ਸਾਰੀ ਸਮਾਈ ਦਾ ਮੁੱਲ ਬਾਈ ਹਰਪ੍ਰੀਤ ਦਾ ਹੈਗਾ। ਇਹੋ ਜਿਹੀ ਪੱਠੀ ਲੈ ਕੇ ਆਇਆ ਸੀ, ਐਦੂ ਵੀ ਕਮਜ਼ੋਰ ਸੀ ਜਦੋਂ ਆਪਣੇ ਕੋਲੋਂ ਆਈ ਇਹ ਬਾਈ ਕੋਲੇ, ਐਦੂ ਘੱਟ ਸੀ ਯਾਰ, ਵੱਧ ਨਹੀਂ ਸੀ।
ਹਾਂ ਬਸ ਇੰਨੀ ਕੀ ਸੀਗੀ।
ਇਹਦੀ ਪੱਠੀ ਆ ਹੁਣ ਤੇ ਐਦੂ ਕਮਜ਼ੋਰ ਸੀ ਤੇ ਐਦੂ ਘੱਟ ਚੰਗੀ ਸੀਗੀ। ਸਾਨੂੰ ਐਂ ਲੱਗਦਾ ਸੀ ਵੀ ਬਣਨੀ ਨਹੀਂ, ਪਰ ਜਿਹੜੀ ਗੱਲ ਆ ਨਾ ਨਸਲ ਤੇ ਇੱਕ ਕਹਿੰਦੇ ਹੁੰਦੇ ਆ ਸਮਾਈ ਬਹੁਤ ਕੰਮ ਕਰਦੀ ਆ। ਹੁਣ ਤੁਸੀਂ ਇਹ ਜੇ ਮੁਰਗੀ ਤੁਹਾਨੂੰ ਛੱਡ ਕੇ ਵੀ ਦਿਖਾਉਣੇ ਆਪਾਂ, ਹੁਣ ਇਹ ਮੁਰਗੀ ਦਾ ਘੱਟੋ ਘੱਟ weight ਵੀ ਹੋਊ 2.5 ਕਿਲੋ ਤੇ 3 ਵਾਰੀ ਇਹਨੇ ਆਂਡੇ ਵੀ ਲਾਹ ਚੁੱਕੀ ਆਪਣੇ ਕੋਲੇ। ਤੇ ਖੈਰ ਬੱਚੇ ਇਹਦੇ ਐ ਨਹੀਂ ਨਿਕਲੇ, ਤੁਹਾਨੂੰ ਦੱਸਿਆ ਸੀ ਬਾਈ ਹਰਪ੍ਰੀਤ ਨਾ ਥੋੜਾ ਜਿਹਾ ਆਂਡਿਆਂ ਦੀ ਮੂਵਮੈਂਟ ਕਰਵਾ ਦਿੰਦਾ ਗਾ, ਛੱਡ ਛੁੱਡ ਦਿੰਦਾ ਆਂਡੇ ਜਾਂ ਮੁਰਗੀ ਨੂੰ ਪਰਾਂ ਪਰਾਂ ਕਰ ਦਿੰਦਾ, ਉਹਦਾ ਕਰਕੇ ਸੀਨ ਕ੍ਰੀਏਟ ਹੋ ਜਾਂਦਾ। ਬਾਕੀ ਤੁਹਾਨੂੰ ਆਪਾਂ ਮੁਰਗੀ, ਹਾਂ ਐਤਕੀ ਮੌਸਮ ਥੋੜਾ ਖਰਾਬ ਹੋ ਗਿਆ, ਇੱਕ ਤਾਂ ਮੀਂਹ ਜੇ ਜ਼ਿਆਦਾ ਪੈ ਗਏ ਹਨਾ, ਤਾਂ ਕਰਕੇ ਦਿੱਕਤ ਜੀ ਆ ਗਈ ਸੀਗੀ।
ਕੁਛ ਐਤਕੀ ਮੌਸਮ ਵੀ ਉਹ ਸੀਗਾ ਨਾ, ਮੀਂਹਾਂ ਦਾ ਮੌਸਮ, ਤਾਂ ਹੀ ਇਹਦੀ ਜਗ੍ਹਾ ਜੀ ਬਦਲਤੀ ਸੀ ਇਹਨੇ ਬਾਅਦ। ਉਦੋਂ ਮੈਨੂੰ ਐ ਸੀ ਮੈਂ ਬੱਚੇ ਲੈ ਲਈਏ ਤੇ ਉਹ ਬਸ
ਹਾਂ ਸਾਨੂੰ ਕਾਹਲੀ ਸੀ ਬੱਚੇ ਲੈਣ ਦੀ ਹਨਾ। ਤੇ ਬਾਕੀ ਆਪਾਂ ਤੁਹਾਨੂੰ ਹੁਣ ਥੱਲੇ ਛੱਡ ਕੇ ਦਿਖਾਉਣੇ। ਦੇਖੋ ਜੀ ਮੁਰਗੀ ਬੇਲਵੰਤਰ ਦੀ ਚੈੱਕ ਕਰੋ ਮੁਰਗੀ ਕਿਵੇਂ ਆ ਜੀ। ਦੇਖੋ ਬਾਈ ਫੁੱਲ ਫੁੱਲ ਮਸਤ ਮੁਰਗੀ ਆ ਯਾਰ ਇਹ। ਮੂੰਹ ਸਿਰ ਤੇ ਜ਼ੂਮ ਕਰਦੇ ਮਾੜਾ ਜਿਹਾ, ਚੈੱਕ ਕਰੋ ਮੂੰਹ ਸਿਰ। ਬੇਲ ਪਿੱਛੋਂ ਤੁਸੀਂ ਪੂਛ ਦੇਖੋ, ਜਿਵੇਂ ਪੈਟ ਵੀ ਇੱਕ ਜਾਨਵਰ ਦੀ ਖੁੱਲੀ ਹੁੰਦੀ ਹੈ ਨਾ, ਉਨੀ ਖੁੱਲੀ ਪੂਛ ਹੈ ਇਹਨਾਂ ਦੀ ਬਾਈ। ਇਹ ਕੁਆਲਿਟੀ ਹੈ, ਸਾਰੀ ਗੱਲ ਕੁਆਲਿਟੀ ਤੇ ਆ ਕੇ ਰੁਕ ਜਾਂਦੀ ਹੈ। ਜਦੋਂ ਤੁਸੀਂ ਕੁਆਲਿਟੀ ਦੇ ਜਾਨਵਰ ਖਰੀਦੋਗੇ ਜਾਂ ਰੱਖੋਗੇ ਹਨਾ, ਤੁਹਾਡੇ ਕੋਲ ਹੋਊਗਾ ਤਾਂ ਤੁਹਾਨੂੰ ਆਟੋਮੈਟਿਕਲੀ ਪਤਾ ਲੱਗਣ ਲੱਗ ਜੂ ਵੀ ਹਾਂ ਇਹ ਚੀਜ਼ ਚੰਗੀ ਹੈ, ਤੇ ਤੁਹਾਡਾ ਮਤਲਬ ਰੱਖਣ ਨੂੰ ਜੀ ਕਰੋ ਉਹਨਾਂ ਨੂੰ ਯਾਰ। ਹੁਣ ਆਹ ਤੁਸੀਂ ਇਹਦੀ ਪੱਠੀ ਦੇਖੋ ਮਾੜਾ ਜਿਹਾ ਜੀ, ਕੁਆਲਿਟੀ ਜੀ।
ਇਹ ਉਦੋਂ ਪਿਛਲੀ ਵਾਰ ਜਦੋਂ ਬੱਚੇ ਕਢਵਾਏ ਸੀਗੇ ਉਦੋਂ ਪੰਜ ਕੰਢੀ ਧਰੇ ਸੀ ਆਪਾਂ, ਬਾਹਲੇ ਨਹੀਂ ਧਰੇ ਸੀਗੇ, ਤੇ ਉਹਦੇ ਚੋਂ ਕੁਛ ਬੱਚੇ ਮਰ ਗਏ ਸੀਗੇ, ਇਹ ਇੱਕ ਪੱਠੀ ਬਚੀ ਸੀਗੀ।
ਇਹ ਵੀਰੇ ਜਿਹੜੀ ਚੰਗੀ ਨਸਲ ਹੁੰਦੀ ਹੈ ਨਾ, ਉਹਨਾਂ ਦਾ ਮੋਰਟੈਲਿਟੀ ਰੇਟ ਜ਼ਿਆਦਾ ਹੁੰਦਾ ਆ, ਉਹ ਖਰਾਬ ਖਰੂਬ ਹੋ ਜਾਂਦੇ ਆ ਕਿਉਂਕਿ ਕੇਅਰ ਨਹੀਂ ਨਾ ਹੁੰਦੀ ਉਹਦੇ।
ਨਿਕਲਣ ਵੇਲੇ ਬੱਚੇ ਹੋ ਗਏ ਸੀ, ਖਰਾਬ ਜੇ ਹੋ ਗਏ ਸੀ, ਇਹ ਬਚਾਈ।
ਉਧਰ ਉਹ ਦੇਖੋ ਜੀ, ਇਹ ਨੈਚੁਰਲ ਵਿਊ, ਇਹੋ ਜਿਹਾ ਐਨਵਾਇਰਮੈਂਟ ਚਾਹੀਦਾ ਜਾਨਵਰਾਂ ਨੂੰ ਖੇਡਣ ਪਾਲਣ ਵਾਸਤੇ। ਇੱਥੇ ਪਲਦੇ ਆ ਜੀ। ਇਹ ਦੇਖੋ ਤੁਸੀਂ ਉਹਨਾਂ ਕਿੰਨਾ ਵਾਹਣ ਛੱਡ ਰੱਖਿਆ ਸੀ ਜਾਨਵਰਾਂ ਵਾਸਤੇ। ਇੱਥੇ ਬੱਕਰੀਆਂ ਤੇ ਮੁਰਗੀ ਖੇਡਦੇ ਆ ਆਪਣੇ ਕੋਲੇ, ਪੂਰੇ ਪਿਆਰ ਨਾਲ ਖੜਿਆਈਦੇ ਆ ਹਨਾ। ਤੇ ਹੁਣ ਆਹ ਤੁਸੀਂ ਪੱਠੀ ਦੇਖੋ ਜੀ।
ਇੱਧਰ
ਲੈ ਮਿੱਤਰੋ, ਥੋੜਾ ਡਿਜ਼ਾਈਨ ਮਾਰਿਆ ਸੀ। ਤੇ ਬਾਬੇ ਹੁਣ ਆਪਾਂ ਤੁਹਾਨੂੰ ਕੁੱਕੜ ਦਿਖਾਉਣੇ ਆ ਨਾ। ਕੁੱਕੜ ਨੂੰ ਤੁਹਾਨੂੰ ਪਹਿਲਾਂ ਵੀ ਦੇਖਿਆ ਹੋਊਗਾ, ਜਿਹੜੇ ਇੰਸਟਾਗ੍ਰਾਮ ਤੇ ਫੋਲੋ ਕਰਦੇ ਆ ਉਹਨਾਂ ਨੇ ਤਾਂ ਲਾਜ਼ਮੀ ਦੇਖਿਆ ਹੋਊਗਾ। ਇਹ ਆਪਾਂ ਬਾਈ ਜਮਾ
ਇਹ ਕੁੱਕੜ ਆਪਣੇ ਫਰੈਂਡ ਸਰਕਲ ਚੋਂ ਹੀ ਆਇਆ ਗਾ। ਆਪਾਂ ਉਦੋਂ ਪੱਠਾ ਲਿਆਂਦਾ ਸੀ 1.5-2 ਮਹੀਨਿਆਂ ਦਾ, ਤੇ ਉਦੋਂ ਬਾਅਦ ਆਪਾਂ ਤਿਆਰ ਕੀਤਾ ਇਹ। ਤੇ ਇਹਦੇ ਗਾਹਾਂ ਆਪਾਂ ਉਹ ਜਿਹੜੀ ਮੁਰਗੀ ਪਹਿਲਾਂ ਦਿਖਾਈ ਆਪਾਂ ਉਹਦੇ ਨਾਲ ਜੋੜੀ ਲਾ ਕੇ ਇਹਦੀ ਆਪਾਂ ਉਹ ਪੱਠੀ ਇਸੇ ਦੀ।
ਪੱਠੀ ਜਿਹੜੀ ਖੜਾਈ ਸੀ ਆਪਾਂ। ਇਹ ਗੱਲ ਬਈ ਇਹ ਹੈ ਯਾਰ, ਇਹ ਜੋ ਪੱਠਾ ਲੈ ਕੇ ਆਇਆ ਸੀ ਯਾਰ ਜਮਾ ਯਾਰ, ਮੈਂ ਕਹਿਣਾ ਬਈ ਐਦੂ ਕਮਜ਼ੋਰ ਬੱਚਾ ਹੀ ਨਹੀਂ ਹੋ ਸਕਦਾ ਯਾਰ।
ਬਹੁਤ ਕਮਜ਼ੋਰ ਸੀਗਾ ਉਦੋਂ ਇਹ, ਛੋਟਾ ਛੋਟਾ ਜਿਹਾ ਸੀਗਾ ਬਾਕੀ।
ਬਹੁਤ ਜ਼ਿਆਦਾ ਕਮਜ਼ੋਰ ਸੀ, ਲੱਗਦਾ ਨਹੀਂ ਸੀ ਯਾਰ ਵੀ ਇਹ ਤਿਆਰ ਹੋਊ ਬੱਚਾ ਕਦੇ ਵੀ। ਇਹ ਲੱਗਦਾ, ਪਰ ਜਿਹੜਾ ਇਹ ਅਸਲ ਜਾਨਵਰ ਪਤਾ ਤਿਆਰ ਕਾਹਦੇ ਨਾਲ ਹੁੰਦਾ ਬਈ? ਜਾਨਵਰ ਮੋਹ ਪਿਆਰ ਨਾਲ ਤਾਜ਼ਾ ਹੁੰਦਾ ਬਸ। ਕੋਈ ਖੁਰਾਕ ਕੋਈ ਇਹ ਕੋਈ ਐ ਨਹੀਂ ਹੈਗਾ ਵੀ ਬਈ ਰਾਜੇ ਹੀ ਤਿਆਰ ਕਰਨਗੇ, ਸਾਡੇ ਵਰਗਾ ਮਾੜਾ ਬੰਦਾ ਹੀ ਤਿਆਰ ਕਰਦਾ ਇਹਨਾਂ ਨੂੰ ਬਈ ਹਨਾ। ਇਹ ਗੱਲ ਤੁਸੀਂ ਵੀ ਦੇਖਿਓ, ਨੋਟ ਕਰੀ ਹੋਊ ਬਈ, ਤਕੜੇ ਬੰਦੇ ਕੋਈ ਜਾਨਵਰ ਚੰਗਾ ਨਹੀਂ ਹੋਊਗਾ, ਪਰ ਮਾੜੇ ਕੋਲ ਚੰਗਾ ਹੋਊਗਾ ਨਾ। ਤੇ ਦੂਜੀ ਗੱਲ ਇਹ ਆ ਬਈ, ਤੁਹਾਨੂੰ ਇਹਦੀ ਹੋਰ ਗੱਲ ਦੱਸਦੇ ਆ ਖਾਸੀਅਤ, ਜਿਹਨੂੰ 4 ਦਿਨ ਦਾਣੇ ਪੈ ਜਾਣ ਖੁੱਲੇ, ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਕੋਈ ਹੋਰ ਗੱਲਾਂ ਦੱਸਦੇ ਹਾਂ। ਪਹਿਲੀ ਗੱਲ ਤਾਂ ਇਹ ਹਰਪ੍ਰੀਤ ਨੇ ਸਾਂਭਿਆ ਬਾਈ ਇਹਨੂੰ। ਕਿੰਨੇ ਟਾਈਮ ਹੋ ਗਿਆ ਆਪਣੇ ਕੋਲ ਇਹ?
ਹੋਊ ਸਵਾ ਕੁ ਸਾਲ ਦਾ ਇਹ।
ਐਡਾ ਹੋ ਗਿਆ ਬਾਬੇ ਉਹ, ਹਨਾ। ਤੇ ਆਪਾਂ ਇਹਨੂੰ ਬਸ ਪਿਆਰ ਨਾਲ ਹੀ ਰੱਖਿਆ ਗੱਲਾਂ, ਮੋਹ ਪ੍ਰੇਮ ਨਾਲ ਹੀ ਜਾਨਵਰ। ਠੀਕ ਹੈ ਜੀ। ਪਤਾ ਕੀ ਗੱਲ ਆ ਬਾਈ, ਜਦੋਂ ਤੁਸੀਂ ਜਾਨਵਰ ਨੂੰ ਮੋਹ ਪ੍ਰੇਮ ਨਾਲ ਰੱਖੋਗੇ ਨਾ, ਉਹ ਵੀ ਕਰੂਗਾ। ਹੁਣ ਇਹ ਬਾਈ ਜਦੋਂ ਸਵੇਰੇ ਇਹਨਾਂ ਨੂੰ ਬੋਲ ਮਾਰੀਦਾ, ਇਹਦਾ ਨਾਮ ਰੱਖਿਆ ਹੋਇਆ ਆਪਾਂ ਪਤਾ ਨਹੀਂ ਕੀ, ਗੰਜਾ ਗੁੰਜਾ ਹੀ ਕਹਿੰਦੇ ਨੇ, ਇਹੋ ਜਿਹਾ ਕੁਛ ਨਾਂ ਇਹਦੇ।
ਗੰਜਾ ਸਿਰ ਇਹਦਾ।
ਜੈਨੇਟਿਕਲੀ ਜਾਂ ਲਾ ਲਓ ਚਾਹੇ ਕੁਦਰਤੀ, ਬਸ ਇਦਾਂ ਹੀ ਹੈ ਇਹਦਾ ਹੈੱਡ, ਹਨਾ। ਤੇ ਬਾਕੀ ਬਾਈ ਹੁਣ ਤੁਹਾਨੂੰ ਆਪਾਂ ਇਹਦੀ ਕੁਆਲਿਟੀ ਬਾਰੇ ਦੱਸਦੇ ਹਾਂ ਨਾ। ਦੇਖੋ ਬਾਈ, ਵੇਟ ਵੂਟ ਫੁੱਲ ਹੈ ਨਾ। ਬਾਕੀ ਅਸਲੇ ਸਿੱਧਾ ਖੜਦਾ ਯਾਰ ਜਮਾ ਬਾਬੇ। ਐ ਇਧਰੋਂ ਡਾਇਰੈਕਟ ਦਿਖਾਓ। ਆਹ ਦੇਖੋ ਜੀ, ਡਾਇਰੈਕਟ ਦੇਖੋ ਜਾਨਵਰ ਜਮਾ ਐ ਸਟ੍ਰੇਟ।
ਬਾਕੀ ਹਰੀਆਂ ਲੱਤਾਂ 'ਚ ਇਹ ਵੀ।
ਲੱਤਾਂ ਹਰੀਆਂ, ਕੰਡਾ ਕਾਲਾ, ਸਪਰ ਕਾਲੇ ਇਹਦੇ। ਦੇਖੋ ਜੀ, ਸਪਰ ਕਾਲੇ ਆ, ਨੋਕ ਝਰੀਆਂ ਵਾਲੀ ਹੈ ਨਾ। ਇਹ ਚੀਜ਼ ਅੱਜ ਕੱਲ੍ਹ ਬਹੁਤ ਚੰਗੇ ਬੰਦੇ ਭਾਲ ਰਹੇ ਆ ਵੀ ਇਹੋ ਜਿਹਾ ਜਾਨਵਰ ਮਿਲ ਜੇ। ਖੈਰ ਆਪਾਂ ਨੂੰ ਤਾਂ ਗਿਫਟ ਆਇਆ ਸੀਗਾ, ਆਪਣੇ ਘਰ ਦਾ ਹੈ ਨਹੀਂ ਇਹ ਗੱਲ। ਆਪਾਂ ਸਿੱਧੀ ਗੱਲ ਆ, ਐਵੇਂ ਗੱਪ ਮਾਰਨ ਦਾ ਕੀ ਫਾਇਦਾ ਨਾ, ਵੀ ਚੰਗੀ ਚੀਜ਼ ਦੱਸ ਕੇ ਆਪਦੇ ਘਰ ਦੀ ਦੱਸ ਦੋ, ਇਹ ਗੱਲ ਨਹੀਂ ਹੈਗੀ ਬਾਈ।
ਹੂੰ ਹੂੰ
ਗਿਫਟ ਆਇਆ ਸੀ ਆਪਣੇ ਕੋਲੇ ਤੇ ਆਪਾਂ ਇਹਨੂੰ ਘਰ ਦੀ ਮਾਦੀ ਨਾਲ ਬੱਚੇ ਲੈ ਰਹੇ ਹਾਂ। ਲੈ ਵੀ ਲਈ ਇੱਕ ਪੱਠੀ ਹੈ ਨਾ, ਮਤਲਬ ਕਿ ਬਰੀਡਿੰਗ ਕਰਾਂਗੇ ਹੋਰ ਵੀ। ਤੇ ਖੈਰ ਬਾਈ, ਪਹਿਲਾਂ ਤਾਂ ਇਹ ਆਪਾਂ ਇਰਾਦਾ ਬਣਾ ਲਿਆ ਸੀਗਾ ਵੀ ਦੇਵਾਂਗੇ, ਦੇਣ ਦਾ ਇਰਾਦਾ ਬਣਾ ਲਿਆ ਸੀਗਾ। ਪਰ ਯਾਰ ਜਦੋਂ ਤੁਹਾਨੂੰ ਪਤਾ ਨਾ ਕੋਈ ਦੋ ਚਾਰ ਭਰਾ ਮਿਲਦੇ ਹੀ ਰਹਿੰਦੇ ਆਪਾਂ ਨੂੰ, ਉਹਨਾਂ ਨੇ ਜੋ ਕਿਹਾ ਯਾਰ, ਕਹਿੰਦੇ ਬਾਈ ਇਹ ਤਾਂ ਚੀਜ਼ ਬਹੁਤ ਤਗੜੀ ਹੈ ਯਾਰ, ਹਨਾ, ਇਹ ਤਾਂ ਦੇਣ ਵਾਲੀ ਚੀਜ਼ ਹੀ ਨਹੀਂ। ਮੈਂ ਕਿਹਾ ਛੱਡੋ ਯਾਰ, ਫਿਰ ਫਿਰਦਾ ਆਪਣੇ ਕੋਲੇ, ਹਨਾ। ਤੇ ਬਾਕੀ ਆਪਾਂ ਤੁਹਾਨੂੰ ਬਈ ਜੋੜਾ ਵੀ ਛੱਡ ਕੇ ਦਿਖਾਉਣੇ, ਉਹ ਉਧਰ ਆ ਜਾਓ।
ਉਹ ਪਾਲਕ 'ਚ ਫਿਰਦੀ ਆ ਉਧਰ।
ਆ ਜਾਓ ਜੀ ਬਾਬਿਓ। ਦੱਸੋ ਇਹ ਚ ਕੋਈ ਯਾਰ ਹੈ ਕਮੀ ਜਾਂ ਇੱਥੇ ਤਿਆਰ ਨਹੀਂ ਹੋਣਗੇ ਜਾਨਵਰ? ਇੱਥੇ ਬਈ ਅਸੀਂ ਜਾਨਵਰ ਹੀ ਤਿਆਰ ਕਰੇ ਆ ਬਸ ਯਾਰ, ਹੋਰ ਕੁਝ ਨਹੀਂ ਕੀਤਾ। ਤੇ ਬਾਕੀ ਬਈ ਨੇੜੇ ਲੈ ਆਓ ਜੀ ਮਾੜਾ।
ਨੇੜੇ ਤੋਂ ਦਿਖਾ ਦੇ ਇੱਧਰ, ਨੇੜੇ ਲੈ।
ਆਪਾਂ ਨੂੰ ਸ਼ੌਂਕ ਹੀ ਹੈ ਯਾਰ, ਤੁਹਾਨੂੰ ਐਵੇਂ ਰੁਪਈਏ ਰੁਪੂਏ ਨਹੀਂ ਬਣਦੇ ਸਾਨੂੰ ਇਹ ਕੰਮ ਤੋਂ, ਕਿਉਂਕਿ ਬਈ YouTube ਇਹਨੂੰ ਘੱਟ ਹੀ ਪ੍ਰਮੋਟ ਕਰਦਾ ਹੈਗਾ। ਠੀਕ ਹੈ ਜੀ, ਚੈੱਕ ਕਰੋ ਬਾਬਿਓ। ਠੀਕ ਹੈ ਮਿੱਤਰੋ, ਤੇ ਬਾਕੀ ਬਈ ਕੱਲ ਨੂੰ ਆਪਾਂ ਬਈ ਹੋਰ ਵੀ ਬਲੌਗ ਲੈ ਕੇ ਆਵਾਂਗੇ। ਅਸੀਂ ਕੱਲ ਨੂੰ ਜਾ ਰਹੇ ਹਾਂ ਆਪਣੇ ਕਿਸੇ ਵੀਰ ਕੋਲੇ ਜਾਨਵਰ ਸ਼ਾਨਵਰ ਦੇਖਣ, ਤੇ ਕੱਲ ਨੂੰ ਆਪਾਂ ਤੁਹਾਨੂੰ ਬਲੌਗ ਹੋਰ ਵੀ ਲੈ ਕੇ ਆਵਾਂਗੇ। ਇਹ ਬਸ ਆਪਾਂ ਸ਼ੌਂਕ ਹੀ ਕਰਾਉਣਾ ਯਾਰ, ਕਮੈਂਟ ਕਮੂੰਟ ਕਰਿਆ ਕਰੋ, ਦੱਬੀ ਤੁਰਿਆ ਆਵਾਂਗੇ ਕੰਮ। ਬਾਕੀ ਧੰਨਵਾਦ।